ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ਼ਮੀਤ ਬੁਟੀਕ ਲੋਪੋ ਤੇ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਜ਼ਿਆਦਾ ਸੋਹਣੇ suit ਲੈ ਕੇ ਆਏ ਹਾਂ ਤੁਹਾਡੇ ਲਈ, ਕਸਟਮ ਮੇਡ ਪੀਸ ਰਹਿਣਗੇ। ਸੋ ਇਹ ਆਪਾਂ ਕ੍ਰੋਸ ਸਿਲਕ ਦੇ ਉੱਪਰ ਬਣਾਇਆ। ਇਹ ਬਹੁਤ ਸੋਹਣੀ ਸਿਲਕ ਹੁੰਦੀ ਆ, ਮੈਟ ਲੁੱਕ ਦੇ ਵਿੱਚ ਹੁੰਦੀ ਆ, ਸ਼ਾਈਨ ਨਹੀਂ ਕਰਦਾ ਫੈਬਰਿਕ ਇਹ, ਤੇ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੁੰਦਾ, ਗ੍ਰੇਸ ਬਹੁਤ ਆਉਂਦੀ ਹੈ ਐਮਬਰਾਇਡਰੀ ਦੀ। ਇਹਦੇ ਵਿੱਚ ਆਪਣੇ ਕੋਲ ਟੂ ਟੋਨ ਦੇ ਵਿੱਚ ਵੀ ਆ ਤੇ ਪਲੇਨ ਦੇ ਵਿੱਚ ਵੀ ਕਲਰ ਹੈਗੇ ਆ। ਸੋ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਣਵਾ ਸਕਦੇ ਹੋ। ਸੋ ਜਿਹੜਾ ਇਹ suit ਆਪਾਂ ਰੈਡੀ ਕੀਤਾ ਹੈਗਾ ਮਜ਼ੈਂਟਾ ਕਲਰ, ਮਜ਼ੈਂਟਾ ਦੁਪਹਿਰ ਖਿੜੀ ਵਾਲਾ ਕਲਰ ਹੈ ਇਹ, ਜਿਹੜਾ ਥੋੜ੍ਹਾ ਜਿਹਾ ਕਲਾਹੋਂ ਜਿਹੀ 'ਚ ਮਜ਼ੈਂਟਾ ਹੁੰਦਾ। ਸੋ ਟੋਟਲ ਇਹ 'ਤੇ ਆਪਾਂ ਕੀਤਾ ਹੈਂਡ ਵਰਕ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਇਹ 'ਚ ਵਰਕ ਹੋਇਆ ਵਾ, ਚੈੱਕ ਕਰ ਸਕਦੇ ਹੋ ਤੁਸੀਂ। ਮਤਲਬ ਇੱਕੋ ਡਿਜ਼ਾਈਨ ਦੇ ਵਿੱਚ ਅਸੀਂ ਬਹੁਤ ਹੀ ਤਰ੍ਹਾਂ ਦਾ ਮਟੀਰੀਅਲ ਯੂਜ਼ ਕੀਤਾ, ਅਲੱਗ-ਅਲੱਗ ਤਰ੍ਹਾਂ ਦਾ ਮਟੀਰੀਅਲ ਯੂਜ਼ ਕੀਤਾ ਏ। ਇਹ ਨਹੀਂ ਹੈਗਾ ਕਿ ਇੱਕ ਤਰ੍ਹਾਂ ਦੀ ਸਿੱਪੀ ਲੱਗੀ ਹੈ ਜਾਂ ਕਿਵੇਂ ਆ, ਡਿਜ਼ਾਈਨਰ ਟਾਂਕੇ ਵੀ ਯੂਜ਼ ਕੀਤੇ ਆ। ਦੇਖ ਸਕਦੇ ਹੋ ਇੱਦਾਂ ਦਬਕੇ ਦੇ ਛੱਲੇ ਆ। ਤੇ ਇਹ ਫੈਬਰਿਕ ਦੀ ਖਾਸੀਅਤ ਇਹ ਆ ਕਿ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਦਬਕੇ ਦੇ ਉਹ ਇੱਕ ਦੂਜੇ 'ਚ ਫਸ ਕੇ ਜੇ ਡਿੱਗੀ ਜਾਊਗਾ, ਤਾਂ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਦੇਖ ਸਕਦੇ ਹੋ ਕਿੰਨੀ ਕਢਾਈ ਦੀ ਸਫਾਈ ਹੈ ਇਹਦੇ ਵਿੱਚ। ਬਾਕੀ ਆਪਣੀ ਹਰੇਕ ਪੀਸ 'ਤੇ ਕਢਾਈ ਦੀ ਸਫਾਈ ਹੁੰਦੀ ਹੈ, ਤੁਸੀਂ ਅੱਗੇ ਵੀ ਚੈੱਕ ਕਰਦੇ ਰਹਿੰਦੇ ਹੋ। ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਕਲਰ ਦਾ ਦਬਕਾ ਯੂਜ਼ ਕੀਤਾ, ਅਲੱਗ-ਅਲੱਗ ਕਲਰ ਦੀ ਸਿੱਪੀ ਯੂਜ਼ ਕੀਤੀ ਆ। ਸੋ ਬਹੁਤ ਪਿਆਰਾ ਡਿਜ਼ਾਈਨ ਆ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ, ਇਹ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ। ਪਲਟਾ ਦਿਓ ਇਹਨੂੰ। ਇਹਦੇ ਨਾਲ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ, ਤੇ ਜਿਹੜਾ 21 ਗ੍ਰਾਮ ਦਾ ਹੁੰਦਾ ਦੁਪੱਟਾ, ਤੇ ਉਹਦੇ ਉੱਪਰ ਹੈਂਡਮੇਡ ਮੁਕੈਸ਼ ਦਾ ਕੰਮ ਆ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਮੁਕੈਸ਼ ਲੱਗੀ ਹੋਈ ਹੈ ਇਹਦੇ ਵਿੱਚ, ਤੇ ਬਿਲਕੁਲ 21 ਗ੍ਰਾਮ ਦਾ ਦੁਪੱਟਾ ਪਿਓਰ ਔਰਗੈਂਜ਼ਾ ਦਾ। ਤੇ ਥੋੜ੍ਹਾ ਜਿਹਾ ਜਿਵੇਂ ਇਹਦੇ ਨਾਲ ਇਹ ਗੋਟਾ ਹੀ ਜ਼ਿਆਦਾ ਜੱਚ ਰਿਹਾ ਸੀਗਾ। ਜੇ ਆਪਾਂ ਇਹਨੂੰ ਸਿੰਪਲ ਕੁਛ ਹੋਰ ਲਾਉਂਦੇ ਸੀ ਨਾ, ਕੁਛ ਜੱਚਦਾ ਨਹੀਂ ਸੀ ਇਹਦੇ ਨਾਲ, ਇਸ ਡਿਜ਼ਾਈਨ ਦੇ ਨਾਲ ਜਿਸ ਤਰ੍ਹਾਂ ਨਾਲ ਆਪਾਂ ਵਰਕ ਕੀਤਾ, ਤੇ ਇਹ ਚੀਜ਼ ਹੀ ਵੱਧ ਜੱਚ ਰਹੀ ਸੀਗੀ। ਤੇ ਇਹ ਇਹਦੇ ਪੌਂਚੇ ਆ, ਦੇਖ ਸਕਦੇ ਹੋ ਤੁਸੀਂ, ਇੱਦਾਂ ਹੈਵੀ ਪੌਂਚੇ ਬਣੇ ਹੋਏ ਆ ਇਹਦੇ 'ਚ। ਬਾਕੀ ਮੀਨਸ ਜਿਹੜਾ ਬਾਹਾਂ ਵਾਲਾ ਕੰਮ ਆ ਉਹੀ ਪੌਂਚਿਆਂ ਦੇ ਉੱਪਰ ਕੀਤਾ ਗਿਆ, ਹੈਵੀ ਕੰਮ ਆ। ਬਾਜੂ ਵੀ ਇਹਦੀਆਂ ਹੈਵੀ ਬਣੀਆਂ, ਸਲੀਵਸ, ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਗਿਆ। ਸੋ ਇਹਨੂੰ ਤੁਸੀਂ ਆਪਣੇ ਅਕੋਰਡਿੰਗ ਕਲਰ ਚੇਂਜ ਵੀ ਕਰ ਸਕਦੇ ਆ। ਇਹਦੇ ਵਿੱਚ ਕੋਈ ਫਿਲਟਰ ਨਹੀਂ ਲੱਗੇ, ਤੁਸੀਂ ਕੱਪੜੇ ਦੀ ਗ੍ਰੇਸ ਦੇਖ ਸਕਦੇ ਹੋ, ਕਿਉਂਕਿ ਆਪਾਂ ਕੋਈ ਫਿਲਟਰ ਯੂਜ਼ ਨਹੀਂ ਕਰਦੇ ਹੈਗੇ ਇੱਦਾਂ YouTube ਦੀ ਵੀਡੀਓ ਦੇ ਵਿੱਚ, ਤਾਂਹੀਓ ਤਾਂ ਮੈਂ ਨੇੜੇ ਕਰਕੇ ਕੰਮ ਦਿਖਾਉਂਦੀ ਹੁੰਦੀ ਹਾਂ। ਤੇ ਅਲੱਗ-ਅਲੱਗ ਤਰ੍ਹਾਂ ਦਾ ਸੀਕੁਐਂਸ, ਕੱਟ ਦਾਣਾ, ਬਹੁਤ ਹੀ ਸੋਹਣਾ ਇਹ ਕੱਟ ਦਾਣਾ, ਬੜਾ ਸੋਹਣਾ ਗ੍ਰੇਸਫੁੱਲ ਹੁੰਦਾ। ਸੋ ਅਲੱਗ-ਅਲੱਗ ਤਰ੍ਹਾਂ ਦਾ ਮਟੀਰੀਅਲ, ਇੱਕੋ ਡਿਜ਼ਾਈਨ ਦੇ ਵਿੱਚ ਕਾਫੀ ਤਰ੍ਹਾਂ ਦਾ ਮਟੀਰੀਅਲ ਵਰਤਿਆ ਗਿਆ। ਤੇ ਫਿਨਿਸ਼ਿੰਗ ਬਾਕੀ ਤੁਸੀਂ ਆਪਣੀ ਚੈੱਕ ਕਰ ਸਕਦੇ ਆ। ਪੂਰਾ ਪ੍ਰੋਫੈਸ਼ਨਲੀ ਸਟਿਚਿੰਗ ਆਪਣੀ, ਸਟਿਚਿੰਗ ਦੇ ਵਿੱਚ ਜਾਂ ਕੱਪੜੇ ਦੇ ਵਿੱਚ ਜਾਂ ਕਢਾਈ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੈਗੇ।
ਸੋ ਜਿਹੜਾ ਆਰਡਰ ਆ, ਤੁਸੀਂ ਇਹਦੇ ਵਿੱਚ ਕਲਰ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ। ਆਰਡਰ ਆ ਤੁਹਾਡਾ ਇਸੇ ਨੰਬਰ 'ਤੇ ਲੱਗਣਾ। ਜਦੋਂ ਵੀ ਤੁਸੀਂ ਆਪਣੇ WhatsApp 'ਤੇ ਆਉਂਦੇ, ਇੱਕ ਵਾਰ DP ਜ਼ਰੂਰ ਚੈੱਕ ਕਰ ਲਿਆ ਕਰੋ। ਉੱਥੇ ਸਾਰੀ ਇਨਫੋਰਮੇਸ਼ਨ ਦਿੱਤੀ ਹੁੰਦੀ ਹੈ ਕਿ ਤੁਸੀਂ ਕਿਵੇਂ ਗੱਲ ਕਰ ਸਕਦੇ ਹੋ, ਕਿਵੇਂ ਆਰਡਰ ਕਰ ਸਕਦੇ ਹੋ। ਅਤੇ ਇਸ WhatsApp 'ਤੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਕਰ ਸਕਦੇ ਹੋ। ਕਲਰ ਚੇਂਜ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਜਿਹੜਾ ਕਲਰ ਤੁਹਾਨੂੰ ਚਾਹੀਦਾ ਹੋਊਗਾ, ਉਹੀ ਕਲਰ ਆਪਾਂ ਰੈਡੀ ਕਰਕੇ ਦੇਵਾਂਗੇ। ਹੁਣ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਕਿ ਤੁਸੀਂ ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦੇ, ਭੈਣੇ, ਜਿਹੜੀ ਮੇਰੀ ਭੈਣ ਨੇ ਆਰਡਰ ਕਰਤਾ, ਮੈਂ ਉਹਦਾ ਤਸੱਲੀ ਨਾਲ ਕੰਮ ਕਰਦੀ ਹਾਂ। ਇਹ ਨਹੀਂ ਹੈਗਾ ਕਿ ਮੈਂ ਕਹਾਂ ਮੇਰੇ ਕੋਲ ਨਵੇਂ ਕਲਾਇੰਟ ਆਈ ਜਾਣ ਅਤੇ ਪੁਰਾਣਿਆਂ ਵੱਲ ਮੈਂ ਧਿਆਨ ਨਾ ਦੇਵਾਂ। ਸੋ ਜਿਹਦਾ ਆਰਡਰ ਲੱਗ ਗਿਆ, ਆਪਾਂ ਰੀਝ ਨਾਲ ਕੰਮ ਕਰਕੇ ਦਿੰਦੇ ਹਾਂ। ਇਹ ਨਹੀਂ ਹੈਗਾ ਕਿ ਮਤਲਬ ਕੰਮ ਵਧੀਆ ਨਹੀਂ ਕਰਨਾ ਹੈਗਾ ਅਤੇ ਜਿਹੜੇ ਨਵੇਂ ਗਾਹਕਾਂ ਨੂੰ ਆਪਾਂ ਅਪਰੋਚ ਕਰੀ ਜਾਈਏ ਅਤੇ ਪੁਰਾਣਿਆਂ ਦਾ ਧਿਆਨ ਨਾ ਦੇਈਏ। ਸੋ ਮੈਂ ਕੰਮ 'ਤੇ ਆਪਦੇ ਫੋਕਸ ਕਰਦੀ ਹਾਂ ਅਤੇ ਇਸ ਕਰਕੇ ਜਿਹੜੀ ਤੁਸੀਂ ਗੱਲ ਕਰਨੀ ਹੁੰਦੀ ਹੈ, ਵੋਇਸ ਮੈਸੇਜ ਛੱਡਿਆ ਕਰੋ WhatsApp 'ਤੇ। ਉਹ ਤੋਂ ਬਾਅਦ ਮੈਂ ਰਿਪਲਾਈ ਕਰ ਦਿਆ ਕਰੂੰ ਜਦੋਂ ਮੈਂ ਫ੍ਰੀ ਹੁੰਦੀ ਹਾਂ। ਸੋ ਫ੍ਰੀ ਮੈਂ ਰਾਤ ਨੂੰ ਜ਼ਿਆਦਾ ਹੁੰਦੀ ਹਾਂ, ਇਸ ਕਰਕੇ ਮੈਂ ਰਾਤ ਨੂੰ ਜ਼ਿਆਦਾ ਰਿਪਲਾਈ ਕਰਦੀ ਹਾਂ ਅਤੇ ਕਾਲ ਦਾ ਨਹੀਂ ਟਾਈਮ ਹੁੰਦਾ, ਇੱਕ ਵੋਇਸ ਮੈਸੇਜ ਵੀ ਕਾਲ ਵਾਂਗੂ ਹੀ ਹੋ ਜਾਂਦਾ। ਸੋ ਦੇਖ ਸਕਦੇ ਇਹ ਹੈਗਾ ਸ਼ਿਮਰ ਦੇ ਉੱਪਰ ਬਣਿਆ ਹੋਇਆ। ਸ਼ਿਮਰ ਜਿਹੜੀ ਨੋਰਮਲ ਸ਼ਿਮਰ, ਉਹ ਸ਼ਿਮਰ ਨਹੀਂ ਹੈਗੀ। ਇਹ ਬਹੁਤ ਸੋਹਣਾ ਆਪਣਾ ਜਿਹੜਾ ਟਿਸ਼ੂ ਦਾ ਫੈਬਰਿਕ ਆ, ਬਿਲਕੁਲ ਸੋਫਟ ਹੈ, ਬਿਲਕੁਲ ਈਚਿੰਗ ਨਹੀਂ ਕਰਦਾ ਹੈਗਾ। ਇਸ ਚੀਜ਼ ਦੀ ਮੇਰੀ ਗਾਰੰਟੀ ਹੋਊਗੀ, ਪਿਓਰ ਦਾ ਫੈਬਰਿਕ ਆ। ਅਤੇ ਇਹ ਰਸਟ ਕਲਰ ਆਪਾਂ ਡਾਈ ਕੀਤਾ, ਇਹਦੇ ਨੈਕ ਬਣੀ ਹੋਈ ਆ। ਇਹ ਤੁਸੀਂ ਡਿਜ਼ਾਈਨ ਅੱਗੇ ਵੀ ਆਪਣਾ ਦੇਖੇ, ਕਰੀਮ ਕਲਰ 'ਤੇ ਬਣਾਇਆ ਅਤੇ ਹੁਣ ਆਪਾਂ ਇਹ ਬਣਾਇਆ ਰਸਟ ਕਲਰ 'ਤੇ, ਡਾਰਕ ਰਸਟ ਕਲਰ 'ਤੇ। ਅਤੇ ਇਹਦੇ ਸਲੀਵਸ, ਘੇਰਾ ਇੱਦਾਂ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕੰਮ ਆ। ਉੱਪਰੋਂ ਕਰਿਓ, ਸਲਵਾਰ ਦੇ ਪੌਂਚਿਆਂ ਦਾ ਕੰਮ ਦਿਖਿਆ। ਇੱਦਾਂ ਦੇ ਸਲਵਾਰ ਦੇ ਪੌਂਚੇ ਵੀ ਬਣੇ ਹੋਏ ਆ, ਦੇਖ ਸਕਦੇ ਹੋ ਤੁਸੀਂ, ਇੱਦਾਂ ਸਲਵਾਰ ਦੇ ਪੌਂਚੇ ਵੀ ਬਣੇ ਹੋਏ ਆ। ਬਾਕੀ ਕਲਰ ਚੋਇਸ ਤੁਹਾਡਾ ਆਪਣਾ ਕਿ ਤੁਸੀਂ ਜਿਵੇਂ ਮਰਜ਼ੀ ਕਲਰ ਕਰਕੇ ਚੋਇਸ ਕਰਕੇ, ਪਾਕਿਸਤਾਨੀ ਸਲਵਾਰ ਬਣੀ ਇਹਦੇ ਵਿੱਚ ਅਤੇ ਕਲਰ ਚੋਇਸ ਕਰਕੇ ਤੁਸੀਂ ਆਪਣਾ suit ਜਿਵੇਂ ਮਰਜ਼ੀ ਬਣਾ ਸਕਦੇ ਹੋ। ਬਾਕੀ ਤੁਸੀਂ ਆਪਣੀ ਸਿਲਾਈ ਦੀ ਸਫਾਈ ਚੈੱਕ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਦੂਰੋਂ ਦੂਰੋਂ ਚੀਜ਼ਾਂ ਦਿਖਾਈ ਚੱਲੋ ਅਤੇ ਨੇੜੇ ਜਾ ਕੇ ਕੰਮ ਹੀ ਨਾ ਦਿਖਾਓ ਵੀ ਵਿੱਚ ਬਣਿਆ ਕੀ ਆ, ਅਤੇ ਕਲਾਇੰਟ ਨੂੰ ਇੱਦਾਂ ਲੱਗੇ ਵੀ ਪਤਾ ਨਹੀਂ ਕੀ ਹੈ ਵਿੱਚ ਇਹਦੇ, ਨਾ। ਦੂਰੋਂ ਦੂਰੋਂ ਮੇਰੇ ਕੋਲ ਬਹੁਤ ਇੱਦਾਂ ਦੇ ਫੋਟੋ ਆਉਂਦੇ ਆ ਕਿ ਕਹਿ ਦਿੰਦੇ ਆ ਵੀ ਤੁਸੀਂ ਆਹ ਚੀਜ਼ ਬਣਾ ਦੋਗੇ? ਜਦੋਂ ਸਾਨੂੰ ਤਾਂ ਹੁਣ ਚੀਜ਼ਾਂ ਕੰਮ ਕਰਦੇ ਕਰਕੇ ਪਤਾ ਹੁੰਦਾ ਵਿੱਚ ਕੀ ਲੱਗਿਆ ਹੋਇਆ ਇਹਦੇ, ਹੈ ਨਾ। ਅਤੇ ਕਲਾਇੰਟ ਫਿਰ ਅਗਲਾ ਇਹ ਸੋਚ ਜਾਂਦਾ ਕਲਾਇੰਟ ਖਣੀ ਕਿਸੇ ਦਾ ਕੰਮ ਨਿੰਦਦੇ ਆ, ਕਿਸੇ ਦਾ ਹੋਰ ਕਰਕੇ। ਸੋ ਕੰਮ ਤਸੱਲੀ ਨਾਲ ਕਰੋ। ਬਾਕੀ ਜਿਹੜੀਆਂ ਭੈਣਾਂ ਬੁਟੀਕ ਵੀ ਕਰਦੀਆਂ, ਬਹੁਤ ਸੋਹਣੀਆਂ, ਕਈਆਂ ਦੇ ਕੰਮ ਬਹੁਤ ਸੋਹਣੇ ਵੀ ਕੀਤੇ ਹੋਏ ਹੁੰਦੇ ਆ। ਅਤੇ ਕੰਮ ਸਫਾਈ ਨਾਲ ਕਰੋ, ਇੱਕ ਨੰਬਰ ਦੇ ਵਿੱਚ ਕੰਮ ਕਰੋ। ਗਾਹਕ ਵੀ ਆਪਣਾ ਇਮਾਨਦਾਰੀ ਦਾ, ਮਿਹਨਤ ਦੀ ਕਮਾਈ ਦਾ ਪੈਸਾ ਲਾ ਰਿਹਾ ਹੁੰਦਾ ਨਾ। ਸੋ ਆਰਡਰ ਤੁਸੀਂ ਇਸ ਨੰਬਰ 'ਤੇ ਕਰਨਾ ਅਤੇ ਕਾਲ ਲਈ ਮੇਰੀ ਭੈਣੋ ਸੋਰੀ ਆ, ਕਾਲ ਮੈਂ ਨਹੀਂ ਚੱਕ ਸਕਦੀ ਹੈਗੀ। ਵੋਇਸ ਮੈਸੇਜ ਦੇ ਥਰੂ ਮੇਰੇ ਨਾਲ ਚੈਟਿੰਗ ਕਰ ਲਓ। ਇੱਕ ਹੋਰ ਨੰਬਰ ਦਿੱਤਾ ਹੋਇਆ ਸਾਡਾ, ਇਸ ਨੰਬਰ 'ਤੇ ਜਦੋਂ ਤੁਸੀਂ ਜਾਓਗੇ, ਉਹਦੇ 'ਤੇ DP ਦੇ ਵਿੱਚ ਆਪਣਾ ਨੰਬਰ ਸ਼ੋਅ ਕੀਤਾ ਹੋਇਆ। ਉਸ ਨੰਬਰ 'ਤੇ ਉੱਪਰ ਆਪਣਾ ਤੁਸੀਂ ਕਾਲ ਕਰਕੇ, ਮੈਂ ਅਤੇ ਮੇਰੇ ਹਸਬੈਂਡ ਅਸੀਂ ਦੋਨੋਂ ਇਸ ਇੱਕੋ ਲਾਈਨ ਦੇ ਵਿੱਚ ਹੀ ਹਾਂ, ਤਾਂ ਤੁਸੀਂ ਉਸ ਨੰਬਰ 'ਤੇ ਆਪਣਾ ਜਿਹੜਾ ਆਰਡਰ ਜਿਹਦੇ ਵਿੱਚ ਜਾਂ ਤੁਹਾਨੂੰ ਲੱਗਦਾ ਕੋਈ ਤਸੱਲੀ ਨਹੀਂ ਹੈਗੀ ਕੰਮ ਦੀ, ਜਾਂ ਤੁਹਾਨੂੰ ਲੱਗਦਾ ਕਿ ਫਰੋਡ ਨਾ ਹੋਵੇ, ਤਾਂ ਤੁਸੀਂ ਉਹਦੇ 'ਤੇ ਗੱਲ ਕਰਕੇ ਤੁਸੀਂ ਆਪਦੀ ਜੋ ਵੀ ਮਤਲਬ ਡਾਊਟ ਆ ਤਾਂ ਤੁਸੀਂ ਕਲੀਅਰ ਕਰ ਸਕਦੇ ਹੋ। ਬਟ ਔਡਰ ਦੇ ਰਿਗਾਰਡਿੰਗ ਤੁਸੀਂ ਇਸ ਨੰਬਰ 'ਤੇ ਮੈਸੇਜ ਕਰਨਾ। ਸੋ ਇਹ ਹੈਗਾ ਕਰੇਪ ਦੇ ਉੱਪਰ। ਹੁਣ ਕਈ ਭੈਣਾਂ ਕਹਿ ਦਿੰਦੀਆਂ ਵੀਡੀਓ ਵੀ ਨਾ ਲੰਬੀ ਕਰਿਆ ਕਰੋ। ਹੁਣ ਕੀ ਕਰੀਏ, ਜਿਹੜੀਆਂ ਗੱਲਾਂ ਦੱਸਣੀਆਂ ਉਹ ਵੀ ਦੱਸਣੀਆਂ ਪੈਂਦੀਆਂ ਨਾ, ਫਿਰ ਕਲਾਇੰਟ ਇੱਕ ਇੱਕ ਨੂੰ ਤਾਂ ਮੈਸੇਜ ਕਰ ਨਹੀਂ ਸਕਦੇ। ਸੋ ਇਹ ਇੱਕ rust colour, dark rust colour ਦੇ ਵਿੱਚ ਬਣਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹਦੇ ਵਿੱਚ ਆਪਾਂ ਇਹ ਗੋਟਾ ਯੂਜ਼ ਕੀਤਾ, ਬੜਾ ਪਿਆਰਾ ਗੋਟਾ ਇਹ। ਇਹ ਗੋਟਾ ਬਹੁਤ ਸੋਹਣਾ ਨਵਾਂ ਡਿਜ਼ਾਈਨ ਆਇਆ ਸੀਗਾ। ਇਹ ਹੈਗਾ ਪਿਓਰ ਔਰਗੈਂਜ਼ਾ ਦੇ ਉੱਪਰ ਐਮਬਰਾਇਡਰੀ ਹੋਈ ਵੀ ਆ ਤੇ ਬਹੁਤ ਹੀ ਜ਼ਿਆਦਾ ਸੌਫਟ ਆ। ਤੁਸੀਂ ਗ੍ਰੇਸ ਦੇਖ ਸਕਦੇ ਹੋ ਦੁਪੱਟੇ ਦੀ ਵੀ। ਇਹਦਾ ਨੈਕ ਤੇ ਬਣਿਆ, ਕਢਾਈ ਬਹੁਤ ਸੋਹਣੀ ਹੋਈ ਵੀ ਹੈ। ਬਸ ਆਪਾਂ ਕੰਮ ਸਫਾਈ ਨਾਲ ਕਰਨਾ ਤੇ ਟਾਈਮ ਘੱਟੋ ਘੱਟ ਆਪਾਂ ਨੂੰ 5 ਤੋਂ 6 ਹਫ਼ਤਿਆਂ ਦਾ ਟਾਈਮ ਚਾਹੀਦਾ ਹੁੰਦਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਹੈਗਾ ਕਿ ਜਿਨ੍ਹਾਂ ਨੇ ਔਡਰ ਲਵਾਉਣੇ ਆ, ਉਹ ਆਪਾਂ ਨੂੰ ਪਹਿਲਾਂ ਪਹਿਲਾਂ ਔਡਰ ਦੇ ਦੇਣ ਤੇ ਤਾਂ ਜੋ ਆਪਾਂ ਟਾਈਮ ਸਿਰ ਚੀਜ਼ ਬਣਾ ਸਕੀਏ। ਸੋ ਔਡਰ ਮੈਂ ਫੜਦੀ ਹਾਂ ਉਹਦਾ ਹੀ ਜਿਹਨੂੰ ਆਪਾਂ ਟਾਈਮ 'ਤੇ ਚੀਜ਼ ਦੇ ਸਕੀਏ। ਸੋ ਇਹ ਵੀ ਤੁਸੀਂ ਜਿਹੜੇ ਮਰਜ਼ੀ ਕਲਰ ਦੇ ਵਿੱਚ ਰੈਡੀ ਕਰਵਾਓ, ਜਿਹੜਾ ਕਲਰ ਤੁਸੀਂ ਕਹੋਗੇ ਉਸੇ ਕਲਰ ਦੇ ਵਿੱਚ ਤੁਹਾਨੂੰ ਬਣਾ ਕੇ ਦੇ ਦਾਂਗੇ, ਕਿਉਂਕਿ ਗੱਲਾਂ ਤਾਂ ਦੱਸਣੀਆਂ ਪੈਂਦੀਆਂ। ਹੁਣ ਅੱਜ ਇੱਥੇ ਮੈਂ ਵੀਡੀਓ ਦੇ ਵਿੱਚ ਸਾਰੇ ਜਣੇ ਇਕੱਠੇ ਗੱਲ ਸੁਣ ਲੈਣਗੇ, ਇੱਕ ਇੱਕ ਨੂੰ ਮੈਂ ਰਿਪਲਾਈ ਵੀ ਨਹੀਂ ਕਰ ਸਕਦੀ, ਆਪਦੀਆਂ ਮੁਸ਼ਕਲਾਂ ਨਹੀਂ ਦੱਸ ਸਕਦੀ। ਤੇ ਤੁਸੀਂ ਤਾਂ ਕਮੈਂਟ ਕਰਕੇ ਦੱਸ ਦਿੰਦੇ ਆ ਕਿ ਤੁਸੀਂ ਐਂ ਨਹੀਂ ਕਰਦੇ, ਤੁਸੀਂ ਐਂ ਨਹੀਂ ਕਰਦੇ ਨਾ, ਤੇ ਫਿਰ ਸਾਡਾ ਵੀ ਤਾਂ ਰਿਪਲਾਈ ਕਰਨਾ ਫਰਜ਼ ਬਣਦਾ ਉਹਨਾਂ ਚੀਜ਼ਾਂ ਦਾ ਵੀ ਅਸੀਂ ਦੱਸੀਏ ਵੀ ਉਹਦੇ ਵਿੱਚ ਸਾਡਾ ਕਾਰਨ ਕੀ ਹੈ, ਮੁਸ਼ਕਲਾਂ ਕੀ ਨੇ ਸਾਨੂੰ। ਸੋ ਇਹ ਡਿਜ਼ਾਈਨ ਮੈਂ ਪਹਿਲਾਂ ਵੀ ਅਪਲੋਡ ਕੀਤਾ ਸੀਗਾ, ਜਿਹਦੇ ਵਿੱਚ ਮੈਂ ਦੱਸਿਆ ਸੀਗਾ 4500 ਦੀ ਰੇਂਜ ਦੇ ਵਿੱਚ suit ਸੀਗੇ ਤੇ ਇਹਨਾਂ ਦਾ ਮੈਂ ਜਿਹੜਾ ਸੀਗਾ ਰੇਟ ਦੱਸਿਆ ਸੀਗਾ ਵੀ 6 ਮੀਟਰ ਕੱਪੜਾ ਸੀਗਾ, ਉਹ ਤੁਸੀਂ ਪੁਰਾਣੀ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਇਹ ਆਪਾਂ ਮੈਂ ਸਿਲਾਈ ਕੀਤਾ ਇੱਕ, ਜਸਟ ਤੁਹਾਨੂੰ ਇੱਕ ਸੈਂਪਲ ਦੇ ਤੌਰ 'ਤੇ ਮੈਂ ਸ਼ੋਅ ਕਰਨ ਲੱਗੀ ਹਾਂ। ਇਹਨਾਂ ਦੇ ਵਿੱਚ ਬੜੇ ਸੋਹਣੇ ਗਲਾਸ ਸਿਲਕ ਦੇ ਦੁਪੱਟੇ ਸੀਗੇ ਤੇ ਆਹ ਦੇਖ ਸਕਦੇ ਹੋ ਤੁਸੀਂ, ਉਹ ਪੁਰਾਣੀ ਵੀਡੀਓ ਚੈੱਕ ਕਰ ਰਹੇ, ਇਹਦੇ ਨਾਲ ਕਲੀਆਂ ਵਾਲਾ ਸ਼ਰਾਰਾ ਬਣਾਇਆ ਆਪਾਂ। ਫਲੇਅਰ ਦੇਖੋ ਤੁਸੀਂ ਇਹਦੀ ਬਣੀ ਹੋਈ, ਬਹੁਤ ਸੋਹਣਾ ਇੱਦਾਂ ਸ਼ਰਾਰਾ ਬਣਿਆ ਤੇ ਸਿਰਫ 4500 ਦੇ ਵਿੱਚ ਸੀਗਾ ਪੀਸ ਇਹ। ਤੇ ਸਿਲਾਈ ਇਹਦੀ ਜਿਹੜੀ ਐਕਸਟਰਾ ਸੀਗੀ, ਸਟਿਚਿੰਗ ਤੁਸੀਂ ਐਕਸਟਰਾ ਕਰ। ਇਹਦੇ ਵਿੱਚ ਕਲਰ ਕਾਫੀ ਸੀਗੇ ਜਿਹੜੇ ਤੁਸੀਂ ਆਪਦੀ ਮਰਜ਼ੀ ਨਾਲ ਲੈਂਥ ਉੱਚੀ ਨੀਵੀਂ ਕਰਵਾ ਸਕਦੇ ਆ। ਵੈਸੇ ਇਹ 'ਚ ਤਾਂ ਕੋਈ ਇਹ ਨਹੀਂ ਸੀਗਾ ਵੀ ਜਿੰਨੀ ਮਰਜ਼ੀ ਲੈਂਥ ਕਰਾ। ਨੈਕ 'ਤੇ ਵਰਕ ਹੈ ਨਹੀਂਗਾ, ਘੇਰਾ ਬਣਿਆ ਹੋਇਆ, ਕਸਟਮ ਮੇਡ ਪੀਸ ਆ ਇਹ ਆਪਣਾ, ਕੋਈ ਇਹ ਨਹੀਂ ਹੈਗਾ ਸਟੋਰ ਦਾ। ਜਿਹੜੇ ਸਟੋਰ ਦੇ ਹੁੰਦੇ ਉਹ ਸਟੋਰ 'ਤੇ ਦੱਸ ਕੇ ਦੇਈਦੇ ਵੀ ਆਹ ਸਟੋਰ ਵਾਲੇ ਰੈਡੀਮੇਡ ਪੀਸ ਆ। ਤੇ ਝੂਠ ਤਫਾਨ ਆਪਾਂ ਮਾਰਨਾ ਨਹੀਂ, ਇੱਕ ਨੰਬਰ ਕੰਮ ਕਰਨਾ।
ਕਲਾਇੰਟ ਦੀ ਇੱਛਾ ਹੈ ਨਾ, ਕਲਾਇੰਟ ਦੀ ਮਰਜ਼ੀ ਹੈ, ਉਹਨਾਂ ਨੇ ਪੈਸੇ ਲਾਉਣੇ ਆ, ਉਹ ਸਸਤਾ ਬਣਾ ਲੈਣ, ਉਹ ਮਹਿੰਗਾ ਬਣਾ ਲੈਣ, ਇਹ ਉਹਨਾਂ 'ਤੇ ਆ। ਸੋ ਕਲਾਇੰਟ ਦੀ ਚੋਇਸ ਦੇ ਅਕੋਰਡਿੰਗ ਕੰਮ ਕਰਨਾ, ਆਪਦੀ ਮਰਜ਼ੀ ਥੋਪਣੀ ਨਹੀਂ, ਗਾਈਡ ਜ਼ਰੂਰ ਕਰਨਾ ਨਾ। ਸੋ ਜਿਨ੍ਹਾਂ ਨੇ ਮੇਰੀਆਂ ਭੈਣਾਂ ਨੇ ਔਡਰ ਕਰਨਾ ਹੋਇਆ, ਤੁਸੀਂ ਆਪਣੇ ਇਸ ਨੰਬਰ 'ਤੇ ਜਾ ਕੇ ਔਡਰ ਕਰ ਸਕਦੇ ਹੋ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਮੇਰੀਆਂ ਭੈਣੋ, ਕਾਲ ਤੋਂ ਪਰਹੇਜ਼ ਕਰੋ ਜਿੰਨਾ ਵੀ ਹੋ ਸਕਦਾ, ਵੋਇਸ ਮੈਸੇਜ ਦੇ ਥਰੂ ਮੇਰੇ ਨਾਲ ਗੱਲ ਕਰੋ। ਸੈਟਿਸਫੈਕਸ਼ਨ ਦੇਖੋ, ਜਿਹੜੀ ਤੁਸੀਂ ਗੱਲ ਕਹਿ ਦੋਗੇ ਉਹ ਮੈਨੂੰ ਪਤਾ ਹੋਊਗਾ ਕਿ ਤੁਸੀਂ ਮੇਰੇ ਨਾਲ ਆਹ ਗੱਲ ਕੀਤੀ ਹੈ। ਜੇ ਤੁਸੀਂ WhatsApp 'ਤੇ ਮੈਸੇਜ ਕਰਦੇ ਆ, ਜੇ ਤੁਸੀਂ ਮੈਸੇਜ ਮਤਲਬ ਮੈਨੂੰ ਕਾਲ 'ਤੇ ਗੱਲ ਸਮਝਾ ਦਿਓ। ਹੁਣ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਕਲਾਇੰਟਸ ਦੀ ਜਿਹੜੀ ਚੈਟ ਰੀਡ ਕਰੀਦੀ ਹੈ, ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ ਕਿਹਨੇ ਕੀ ਗੱਲ ਕਹੀ ਹੈ, ਕਿਹਨੇ ਕਿਵੇਂ ਕਿਵੇਂ ਔਡਰ ਕਰਨਾ ਸੀਗਾ। ਜਦੋਂ ਚੈਟ ਕਰਦੇ ਆ ਤੁਸੀਂ ਜਾਂ ਵੋਇਸ ਮੈਸੇਜ ਕਰਦੇ ਹੋ, ਸਾਡੇ ਕੋਲ ਡਾਟਾ ਪਿਆ ਹੁੰਦਾ ਕਿ ਕਲਾਇੰਟ ਕੀ ਮੰਗ ਰਿਹਾ ਸੀਗਾ, ਇਸੇ ਕਰਕੇ ਗਲਤੀਆਂ ਨਹੀਂ ਹੁੰਦੀਆਂ ਹੈਗੀਆਂ। ਸੋ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਆਪਾਂ ਨੂੰ ਸਪੋਰਟ ਕਰਦੀਆਂ। ਸੋ ਹਰ ਇੱਕ ਆਪਾਂ ਇੱਕ ਦੂਜੇ ਦੀ ਸਪੋਰਟ ਨਾਲ ਹੀ ਆ, ਤੁਸੀਂ ਮੈਨੂੰ ਸਪੋਰਟ ਕਰਦੇ ਆ, ਤੁਹਾਡੇ ਨਾਲ ਹੀ ਮੈਂ ਅੱਗੇ ਗਰੋ ਕਰ ਰਹੀ ਹਾਂ ਨਾ। ਅਤੇ ਇਕੱਲਾ ਬੰਦਾ ਕੋਈ ਵੀ ਰਾਜਾ ਨਹੀਂ ਹੁੰਦਾ ਗਾ, ਆਪਦੀ ਪਰਜਾ ਦੇ ਨਾਲ ਹੀ ਹੁੰਦਾ ਸਾਰਾ ਕੁਛ। ਅਤੇ ਆਪਾਂ ਇਹ ਕਹਿੰਦਾ ਮੈਂ ਤਾਂ ਆਪਣੇ ਕਲਾਇੰਟਸ ਦੇ ਨਾਲ ਹੀ ਹਾਂ ਜੋ ਕੁਛ ਵੀ ਹਾਂ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭੈਣੋ ਵੀਡੀਓ। ਅਤੇ thank you so much video ਦੇ ਅਖੀਰ ਤੱਕ ਬਣੇ ਰਹਿਣ ਲਈ।